ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਸਿਮਰਜੀਤ ਸਿੰਘ ਆ, ਮੈਂ ਪਿੰਡ ਧੋਗੜੀ ਦੇ ਰਹਿਣ ਵਾਲਾ, ਜ਼ਿਲ੍ਹਾ ਜਲੰਧਰ। ਪਰਿਵਾਰ ਦੇ ਵਿੱਚ ਜੀ ਦੋ ਬੇਟੇ ਆ, ਵਾਈਫ ਹੈ, ਮੈਂ ਆਪ ਹਾਂ ਤੇ ਗੁੜੀਆ ਵਿਆਹਤੀ ਹੈ। ਪਹਿਲਾਂ ਸਰ ਮੈਂ ਟਰੱਕ ਡਰਾਈਵਰ ਸੀਗਾ ਤੇ ਮੈਨੂੰ ਸ਼ੂਗਰ ਦਾ ਪਤਾ ਨਹੀਂ ਲੱਗਾ। ਸ਼ੂਗਰ ਹੋਣ ਕਰਕੇ ਜਦੋਂ ਲਾਸਟ ਸਟੇਜ ਤੇ ਆਈ ਤਾਂ ਮੇਰੀ ਲੱਤ ਕੱਟੀ ਗਈ। ਟਰੱਕ ਤਾਂ ਮੈਂ ਕਮ ਸੇ ਕਮ ਜੀ ਕੋਈ 20-22 ਸਾਲ ਚਲਾਇਆ ਜੀ। ਸਰ ਲੱਤ ਤੇ ਖਰਚਾ ਬਹੁਤ ਆਇਆ ਜੀ, ਇਸ ਕਰਕੇ ਘਰ ਬਾਰ ਵੀ ਮਤਲਬ ਵਿਕ ਗਿਆ ਸੀ। 4, 4.5, 5 ਲੱਖ ਰੁਪਈਆ ਆਇਆ ਜੀ। ਬਹੁਤ ਜ਼ਿਆਦਾ ਔਖਾ ਸਮਾਂ ਦੇਖਿਆ ਜੀ। ਘਰ ਇੱਕ ਟਾਈਮ ਰੋਟੀ ਹੁੰਦੀ ਸੀ, ਇੱਕ ਟਾਈਮ ਨਹੀਂ ਹੁੰਦੀ। ਸਾਨੂੰ ਸਰ khalsa aid agency ਵਾਲਿਆਂ ਦਾ ਪਤਾ ਚੱਲਾ ਜੀ, ਪਟਿਆਲੇ ਵਾਲਿਆਂ ਦਾ। ਉਹ ਵੀ ਨੈੱਟ ਤੇ ਕੱਢਿਆ ਸੀਗਾ ਕਿਸੇ ਮੁੰਡੇ ਨੇ, ਤਾਂ ਉਹਨਾਂ ਦੇ ਜ਼ਰੀਏ ਮੈਨੂੰ ਪਤਾ ਲੱਗ ਗਿਆ ਜੀ। ਉਹਨਾਂ ਨੇ ਸਰ ਮੈਨੂੰ 85,000 ਰੁਪਈਆ ਆਟੋ ਵਾਸਤੇ ਮੇਰੇ ਇਹਨਾਂ ਨੇ ਅਕਾਊਂਟ 'ਚ ਪਵਾਇਆ ਜੀ, ਤੇ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਰੋਟੀ ਪਾਣੀ ਚੰਗਾ ਚੱਲਣ ਲੱਗ ਪਿਆ ਜੀ ਘਰ ਦਾ। ਬਾਕੀ ਬੱਚਿਆਂ ਦੀ ਫੀਸ ਫੂਸ ਵੀ ਦੇ ਹੋ ਗਈ ਹੈ ਜੀ। ਮੈਂ ਤਾਂ ਕਹਿੰਦਾ ਜੀ, ਜਿੱਦਾਂ ਮੇਰੀ ਮਦਦ ਕੀਤੀ ਸਾਰਿਆਂ ਨੂੰ ਕਰਨ, ਜਿਹੜੇ ਵੀ ਗਰੀਬ ਭਰਾ ਨੂੰ ਚਾਹੀਦੇ ਹੋਣ ਤਾਂ ਜ਼ਰੂਰ ਮਦਦ ਕਰਨ ਜੀ। ਸੰਸਥਾ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਹਾਂਜੀ, khalsa aid ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪੂਰੀ ਸਮੁੱਚੀ ਟੀਮ ਦਾ ਹੀ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।